ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਪਾਂ ਨੇ ਗੁੜ ਲੈ ਲਿਆ, ਇਹਨੂੰ ਆਪਾਂ ਇਦਾਂ ਕੱਟ ਲੈਂਦੇ ਹਾਂ, ਬਰੀਕ ਬਰੀਕ ਕਰ ਲੈਂਦੇ ਹਾਂ। ਛੋਟੇ ਛੋਟੇ ਪੀਸ ਬਣਾ ਲਵਾਂਗੇ ਇਹਦੇ ਆਪਾਂ ਗੁੜ ਦੇ। ਲਓ ਜੀ, ਗੁੜ ਆਪਾਂ ਨੇ ਕੱਟ ਲਿਆ। ਲਓ ਜੀ, ਆਪਾਂ ਚੁੱਲ੍ਹਾ ਬਾਲ ਲੈਂਦੇ ਹਾਂ। ਉੱਪਰ ਆਪਾਂ ਪੈਨ ਧਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਇੱਕ ਕੱਪ ਪਾਣੀ ਦਾ ਪਾ ਲੈਂਦੇ ਹਾਂ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਪਾਣੀ ਨੂੰ ਆਪਣੇ ਨੂੰ ਉਬਾਲੀ ਆ ਗਈ। ਹੁਣ ਇਹਦੇ ਵਿੱਚ ਆਪਾਂ ਚਾਹ ਪੱਤੀ ਪਾ ਦਿੰਨੇ ਹਾਂ। ਆਪਣੇ ਪੀਸੇ ਹੋਏ ਲੌਂਗ ਤੇ ਇਲਾਇਚੀ ਇਹ ਵਿੱਚ ਪਾ ਲੈਂਦੇ ਹਾਂ। ਇੱਧਰ ਜਿਹੜਾ ਆਪਾਂ ਨੇ ਗੁੜ ਕੱਟ ਕੇ ਰੱਖਿਆ ਸੀ, ਉਹ ਵੀ ਵਿੱਚ ਪਾ ਲੈਂਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲੀਆਂ ਦੇ ਲੈਂਦੇ ਹਾਂ ਦੋ ਤਿੰਨ, ਤਾਂ ਜੋ ਆਪਣਾ ਗੁੜ ਆ ਜਿਹੜਾ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਚਾਹ ਆਪਣੀ ਉੱਧਰ ਰਿੱਝ ਰਹੀ ਹੈ ਜੀ। ਹੁਣ ਆਪਾਂ ਇੱਕ ਕੱਪ ਦੁੱਧ ਦਾ ਲੈ ਲਿਆ। ਦੁੱਧ ਦੇ ਕੱਪ ਨੂੰ ਆਪਾਂ ਉਬਾਲੀ ਦੇ ਲੈਂਦੇ ਹਾਂ। ਜਿਵੇਂ ਵੀ ਆਪਣੀ ਚਾਹ ਫਟ ਜਾਂਦੀ ਹੈ, ਗੁੜ ਦੀ ਚਾਹ ਆਪਣੀ ਹਮੇਸ਼ਾ ਫਟਦੀ ਆ। ਤੁਸੀਂ ਇਸ ਤਰੀਕੇ ਨਾਲ ਚਾਹ ਬਣਾਇਓ, ਬਿਲਕੁਲ ਨਹੀਂ ਫਟੇਗੀ, ਬਿਲਕੁਲ ਨਹੀਂ ਫਟਦੀ। ਨਹੀਂ, ਹਮੇਸ਼ਾ ਹੀ ਆਪਣੀ ਗੁੜ ਦੀ ਚਾਹ ਫਟ ਜਾਂਦੀ ਹੈ। ਲਓ ਜੀ, ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ ਚੰਗੀ ਤਰ੍ਹਾਂ ਉਬਾਲਾ ਦੇ ਕੇ। ਚਾਹ ਨੂੰ ਆਪਣੀ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਉਬਾਲਾ ਹੋਰ ਦੇ ਲੈਂਦੇ ਹਾਂ।
ਆਪਾਂ ਚਮਚਾ ਫੇਰ ਦਿੰਦੇ ਹਾਂ ਵਿੱਚ, ਤਾਂ ਜੋ ਆਪਣਾ ਗੁੜ ਆ ਜਿਹੜਾ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਵਿੱਚ ਰਹੇ ਨਾ ਇਹਦੇ ਜਿਵੇਂ ਬਿਲਕੁਲ ਵੀ। ਲੋ ਜੀ, ਚਾਹ ਆਪਣੀ ਚੰਗੀ ਤਰ੍ਹਾਂ ਰਿੱਝ ਗਈ, ਪਹਿਲਾਂ ਵੀ ਉਬਾਲੀ ਦੇ ਦਿੱਤੀ। ਹੁਣ ਆਹ ਜਿਹੜਾ ਦੁੱਧ ਗਰਮ ਕਰਿਆ ਸੀ, ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਲਓ ਜੀ, ਚਾਹ ਆਪਣੀ ਚੰਗੀ ਤਰ੍ਹਾਂ ਉਬਾਲਾ ਆ ਗਿਆ। ਹੁਣ ਇਹਨੂੰ ਆਪਾਂ ਗਲਾਸਾਂ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਚਾਹ ਨੂੰ ਆਪਣੇ ਨੂੰ ਉਬਾਲੀ ਪਹਿਲਾਂ ਵੀ ਆ ਗਈ ਇੱਕ, ਵਧੀਆ ਰਿੱਝਣ ਲੱਗ ਗਈ। ਹੁਣ ਇਹਨੂੰ ਆਪਾਂ ਕੱਪ ਦੇ ਵਿੱਚ ਪਾ ਲੈਂਦੇ ਹਾਂ। ਕੱਪ ਦੇ ਵਿੱਚ ਚਾਹ ਨੂੰ ਪਾ ਲੈਂਦੇ ਹਾਂ। ਆਪਾਂ ਨੇ ਦੋ ਗਲਾਸ ਲੈ ਲਏ, ਇਹਦੇ ਵਿੱਚ ਆਪਾਂ ਚਾਹ ਨੂੰ ਐਡ ਕਰ ਦਿੰਦੇ ਹਾਂ। ਲਓ ਜੀ, ਆਪਣੀ ਗੁੜ ਵਾਲੀ ਚਾਹ ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।